ਹਾਂਜੀ ਮਿੱਤਰ ਪਿਆਰੋ, ਕੀ ਹਾਲ ਚਾਲ ਹੈ? ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਮੇਰੇ ਵੱਲ ਤਾਂ ਸਾਰੇ ਨਿਕੰਮੇ ਪੈ ਗਏ। ਆਹ ਦੇਖ ਲਓ, ਇੱਕ ਰਾਇ ਤਾਂ ਹੈ ਨਹੀਂ ਕਿ ਕੋਈ ਉਧਰ ਕਰਦਾ, ਕੋਈ ਉਧਰ ਕਰਦਾ ਹੈ।
ਇੱਧਰ ਰੱਖ।
ਓਏ ਜ਼ਿਆਦਾ ਕਿਉਂ ਵੜਦਾ ਹੈ? ਇਹ ਰੱਖਾ
ਓਏ ਇੱਕ ਰਾਇ ਤਾਂ ਹੈ ਨਹੀਂ, ਸਾਰੇ ਅੱਡੋ ਅੱਡ ਬਣ ਰਹੇ ਨੇ ਸੱਜਰੇ।
ਓਏ ਜਵਾਈ ਆ ਪ੍ਰਾਹੁਣਾ ਓ
ਐਨ ਚੋਦ ਨਾ।
ਦੱਸਣੇ ਤੋਂ ਦੱਸਦੇ ਤਾਂ
ਇਹ ਭੈਣ ਚੋਦ ਭੈਣ ਚੋਦ ਤੇਰੀ ਨਾਮ ਰੋਟੀ ਕੁੱਟੀ ਜਾਂਦਾ।
ਕੀ ਕੀ ਕਹਾਂ ਮੈਂ ਇਹਨਾਂ ਨੂੰ ਹੁਣ, ਕੀ ਸਮਝਾਵਾਂ ਇਹਨਾਂ ਨੂੰ?
ਦੇ ਨਹੀਂ ਸਮਝਦੇ ਸੋਨੀ ਦੇਖ ਤਾਂ ਚੱਲਦਾ
ਗੱਡੀ ਦੱਸ ਕੁਛ। ਚਾਹ ਪੀ ਕੇ ਕਰਕੇ ਤੁਸੀਂ ਹੈ? ਪਰਾਂ ਹੋ ਜਾਓ, ਪਰਾਂ ਹੋ ਜਾਓ।
ਇਹ ਕਰੋ ਬੱਚੇ ਦਾ ਭੈਣ ਨਹੀਂ ਹੋ ਗਿਆ। ਭੈਣ ਦਾ ਟਾਇਰ ਪਾਸੇ ਆ ਗਿਆ ਜੀ, ਪਤਾ ਨਹੀਂ ਕੀ ਇਹ
ਸਾਰੇ ਸਾਰੇ ਜਰਨੈਲ ਇਕੱਠੇ ਹੋ ਰਹੇ ਨੇ। ਓਏ ਖਾਲੀ ਕਰੋ, ਓਏ ਖਾਲੀ ਕਰੋ, ਮੂਹਰੋਂ ਖਾਲੀ ਕਰੋ।
ਉਹ ਪਿੱਛੇ ਕਰਦੇ ਮੜੀ, ਉਹ ਪਿੱਛੇ ਕਰਦੇ ਜੋ ਇੰਨੇ ਬੰਦੇ ਹੋ ਯਾਰ।
ਹਾਂ, ਅੱਗੇ ਫੜੋ। ਓਏ ਪਿੱਛੇ ਓਏ ਜਿੰਨੀ ਹੁੰਦਾ ਯਾਰ।
ਓਏ ਹੁਆ
ਮੜਾ ਕਿਨਾ ਟਰਾਲੀ ਮੂਹਰੇ ਧਾਰਾ ਦੇ ਅੱਛਾ
ਓਏ ਨਹੀਂ ਯਾਰ,
ਪਿੱਛੇ ਕਰਦੇ ਮਿੱਟੀ, ਪਿੱਛੇ ਦਾਰੇ ਦਿੰਨੇ ਆ।
ਓਏ ਚਾਬੀ ਟਰੈਕਟਰ ਕੋਲ ਹੈ।
ਤੇਰੇ ਪੈਰ ਵਾਲੀ ਚੱਕ, ਤੇਰੇ ਪੈਰ ਵਾਲੀ। ਬੱਬੀ ਖੜ ਜਾ, ਬੱਬੀ ਖੜ ਜਾ, ਖੜ ਜਾ। ਓਏ ਰੇਸ ਦੀ ਤਾਂ ਲੋੜ ਹੀ ਨਹੀਂ ਹੈਗੀ, ਐਨੀ ਰੇਸ ਦੀ ਲੋੜ ਨਹੀਂ ਹੈਗੀ।
ਮੂਹਰੋਂ ਖਾਲੀ ਕਰਦੀ, ਮੂਹਰੋਂ ਖਾਲੀ ਕਰ।
ਖੜ ਜਾ ਲਈ, ਐਨੀ ਰੇਸ ਦਾ ਲੋੜ ਹੀ ਨਹੀਂ ਹੁੰਦੀ ਹੈਗੀ।
ਓਏ ਹੁੰਦੀ ਕਿਉਂ ਨਹੀਂ ਹੁੰਦੀ ਐ?
ਛੁਣਛਣਾ ਹੁੰਦੀ ਹੈ ਭੈਣ ਦੇ ਤੇ। ਕਿਹੜੇ ਭੈਣ ਚੋਂ ਡਰਾਈਵਰ ਬਣਾ ਤੂੰ?
ਟਰੈਕਟਰ ਪੁਰਾਣਾ ਤੈਨੂੰ ਟਰਾਜਣਾ
ਟ੍ਰੈਂਡ ਵੀ ਪੁਰਾਣਾ ਕਹਾ, ਟਰਾਲੀ ਵੀ ਪੁਰਾਣੀ ਐ।
ਉਹ ਚੇ ਕੁਛ ਤੇਲ ਘੱਟ ਹੈ ਥੋੜਾ ਜਿਹਾ ਬਾਈ, ਤੇਲ ਘੱਟ ਹੈ। ਉਹ ਤੇਲ ਤੇਲ ਘੱਟ ਹੈ ਕੁਛ।
ਤੇਲ ਗਾੜਾ ਹੋਣਾ, ਤੇਲ ਗਾੜਾ ਹੋਇਆ ਪੁਰਾਣਾ
ਤੇਲ ਤਾਂ ਰੇਤਾ ਮੰਨ ਰਹੇਗਾ।
ਫੇਰ ਆ ਮੂਰੋ ਮੂਰੋ ਖਾਲੀ ਕਰ, ਖੱਪੇ ਖੱਪੇ ਕੱਲੇ ਉਰੇ ਆ ਖੂੰਜੇ ਕੱਢ ਦੋਏ।
ਗਾੜਾ ਹੋਇਆ।
ਉਰਾ ਐਨਾ ਪਿੱਛੇ ਨਹੀਂ, ਉਰਾ ਤੋਂ ਆ ਜਮੀ ਜੜ ਚੋਂ
ਉਹ ਗੋਦਾ ਕਦ ਕੱਢਦਾ ਐ।
ਟੱਕ।
ਗਦਾ ਕਦ ਨੂੰ ਮਸ਼ੀਨ ਆ ਮੈਂ ਭੈਣ ਚੋਦ ਨੇ ਬਾਰੀ ਬੱਟੇ ਲਾ ਦਾਂਗੇ ਜੱਟ।
ਮੈਂ ਆਵਾਂ ਫਿਰ। ਇੱਕ ਜ਼ਿੰਮੇਵਾਰੀ ਨਹੀਂ ਉੱਠ ਸਕਦੇ ਭੈਣ ਚੋਦ, ਇੱਕ ਜ਼ਿੰਮੇਵਾਰੀ ਉੱਠ ਲੈਣਗੇ।
ਓਏ ਇੱਟਾਂ ਸਾਈਡ ਤੇ ਲਾ ਦੋ ਬਾਈ।
ਹੁਣ ਕੀ ਜਾ ਲੈ ਆ ਜਾ ਆ ਜਾ ਆ ਜਾ।
ਚੱਲ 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 ਚੱਲ।
ਆ ਇੱਧਰ ਵੀਡੀਓ ਹੋਰ।
ਓਏ ਓਏ ਖੂੰਜਾ ਖਾਲੀ ਕਰ ਦੇ ਉਰਲਾ, ਆ ਖੂੰਜਾ ਖਾਲੀ ਕਰ ਦੇ। ਜਮੀ ਖੂੰਜਾ ਰੱਖ, ਖੂੰਜਾ ਜਮੀ ਖੂੰਜਾ ਥੱਲੋਂ ਜਾਣਦੇ ਜਾਣਦੇ। ਓਏ ਉੱਪਰੋਂ ਨਹੀਂ ਜਾ ਕਰ, ਉੱਪਰਲਾ ਨਹੀਂ ਬਾਈ, ਉਹ ਨਹੀਂ ਯਾਰ। ਆ ਆ ਤੇਰੇ ਪੈਰ ਵਾਲਾ ਕੱਢ, ਇੱਥੋਂ ਕੱਢ।
ਆਹ ਲੈ
ਗਈ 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 ਗਈ। ਮੰਨਣਾ ਦਿਮਾਗ ਤੇਰੇ ਯਾਰ ਦਾ। ਜਾ ਰਹੀ ਹੈ ਬੈਲ। ਚੱਕ ਦੇ ਚੱਕ ਦੇ।
ਉਹ ਬੈਕ ਡਰਾਈਵਰ ਨੂੰ ਚੱਕੂਆ, ਬੈਕ ਮਰਾ ਜਾਂ ਹਣੀ ਮੈਂ ਚੱਕਦਾ ਹੁੰਦਾ ਡਰਾਈਵਰ ਹੁਣ ਚਲਾ।
ਬਸ ਮੈਂ ਕਹਣਾ ਬਸ ਬੱਬੀ ਆ। ਕੋਈ ਡਾਲੇ ਤੋਂ ਪਰਾ ਹੋਏ, ਜਦੋਂ ਅੱਗੇ ਕਰੂਗਾ ਡਾਲਾ ਪੈਰ ਵੜ ਦੂਗਾ। ਪਰਾ ਹੋ ਜੀ, ਪਰਾ ਹੋ ਜੀ, ਕਿਤੇ ਪੈਰ ਵੜਾ ਲਈ। ਬਸ ਮੈਂ ਕਹਿੰਦਾ ਅੱਗੇ ਕਰ ਲੈ ਬਸ ਬਸ, ਫਿਰ ਫਿਰ ਚੱਕਦੇ ਫਿਰਾਂਗੇ। ਬੱਬੀ ਆ ਥੱਲੇ ਕਰ ਦੇ, ਥੱਲੇ ਕਰ ਦੇ ਪੁੱਤ ਓਏ, ਥੱਲੇ ਕਰ ਦੇ। ਗਧਾ ਉੱਤਰ ਗਿਆ। ਅੱਗੇ ਕਰ ਲੈ, ਕੋਈ ਨਾ ਬਾਜ ਅੱਧਾ ਹੋ ਗਿਆ, ਖੜਾ ਲੈ ਅੱਗੇ, ਖੜਾ ਲੈ ਅੱਗੇ ਕਰ ਲੈ, ਕੋਈ ਚੱਕਰ ਨਹੀਂ। ਉਹ ਬਸ ਬਹੁਤ ਜਾਣਾ ਕਾਕੇ ਓਏ। ਝਟਕੇ ਮਰਾ ਦੇ ਝਟਕੇ। ਦੇਖ ਭਲਾ ਕਿੰਨੀ ਕੁ ਰਹਿ ਗਈ। ਉਹ ਖੜ ਜਾ ਬਸ
ਅੱਜ ਕਿਹੜੀ ਕਿਤੋਂ ਆਣਾ ਸਾਰਿਆਂ ਨੂੰ ਪਾਣੀ ਵੱਜੀ
ਬਸ ਬਸ ਬਸ, ਬਹੁਤ ਹੈ। ਬੋਝ ਕੇ ਬੋਝ ਕੇ ਹੱਥ ਪਰਾ ਕਰ ਲੈ ਡਾਲੇ ਤੋਂ ਓਏ, ਬਹੁਤ ਹੈ। ਖੰਡਿਆ ਬੀਤੀ ਪਤੰਦਰਾਂ ਨੇ ਆਖਿਆ ਥੈਲੇ ਭਰ ਕੇ ਲਾਵਾਂਗੇ। ਹੈਂ
ਉਹ ਤਵਾ ਲੈ ਯਾਰ, ਤਵਾ ਕੇ ਲੈਣਾ।
ਹੱਥ ਨੇ ਲੈ ਮੈਂ ਬਣਾ ਕੇ।
ਉਹ ਕੱਦ ਕੱਦੂ ਕਰਨਾ ਯਾਰ ਟਰੈਕਟਰ ਵਾਲਾ।
ਕੀ ਲੈ ਉਹ ਮੈਨੂੰ ਆ ਗਈ ਗਰਮੀ, ਥੈਲੇ ਭਰਾ ਕੇ ਹਟਿਆ ਹੁਣ ਜਮੀ ਨਹੀਂ ਕੰਮ ਕਰਦੇ ਪਤੰਦਰ, ਕੀ ਕਰਾਂ ਮੈਂ ਇਹਨਾਂ ਦਾ। ਵਧੀਆ ਮਿੱਟੀ ਕਰ ਰੱਖੀ ਐ। ਹੋਰ ਬਿੱਲ ਬੈਠੋ ਰੁਕੀ ਐ।
ਆ ਕੰਮ ਨਹੀਂ ਕਰਦੇ ਅਸੀਂ ਪਾਉਣੇ ਆ।
ਆ ਹੁਣ ਕਾਕੇ ਸਹੀ ਦੱਸ, ਕਾਕੇ ਝੂਠ ਨਾ ਬੋਲੀ, ਸੌਂ ਲੱਗੇ ਥੈਲੇ ਕਿੰਨੇ ਭਰਨੇ?
ਅਸੀਂ ਉਹ ਹੁੰਨੇ ਆ।
ਲੈ ਮੈਂ ਤੁਹਾਡੇ ਵਾਸਤੇ ਸਮੋਸੇ ਠੰਡੇ ਲੈ ਕੇ ਆਉਣਾ, ਠੀਕ ਆ? ਉਹਦੇ ਬਿੱਲ ਰਾਮ ਕੱਲਾ ਮੰਡਰ ਗੱਗੀ ਬਿੱਲ ਰਾਮ ਕੋਲੇ ਬਾਈ, ਉਧਰ ਬਾਈ ਉਹ ਕੱਲਾ ਇੱਕ ਮਸਾਲਾ ਚਾਰ ਨਾ ਫੜੀਆਂ ਤੂੰ ਹੋ ਕਰੀ ਜਾਂਦਾ।
ਯਾਰ ਨਾ ਇਹ
ਆ ਚੱਪਲਾਂ ਕੱਢ, ਚੱਪਲਾਂ ਕੱਢ, ਥੈਲੇ ਫੜ। ਮੈਂ ਨਾਲੇ ਡਿਸਕੋ ਲੈ ਕੇ ਆਉਣਾ, ਮੈਂ ਨਾਲੇ ਡਿਸਕੋ ਲੈ ਕੇ ਆਉਣਾ, ਡਿਸਕੋ ਭੁੱਲ ਗਿਆ ਤੀ।
ਲਿਆ ਹਾਂ।
ਲੈ ਮਾਮਾ, ਕੀ ਰੌਲਾ ਹੈ?
ਬਸ ਕਹਿੰਦੇ
ਕੰਮ ਇੱਕ ਨੰਬਰ ਕਰਦੀ, ਜੇ ਕਿਸੇ ਪਾਸੇ ਕੱਲ ਨੂੰ ਲੀਕ ਮਜ਼ੀਕ ਹੋ ਗਿਆ ਨਾ ਮਾਮਾ, ਮੇਰੀ ਸੁਣ ਲੈ ਗੱਲ, ਤੇਰੇ
ਜੇ ਗੂੰ ਕਿਤੇ ਵੀ ਪਾ ਗਏ ਕਿਸੇ ਪਾਸੇ ਨਾ, ਜੇ ਗੂੰ ਕਹਿੰਦੇ ਕੋਈ ਫਾੜੀ ਇੱਧਰ,
ਪਾਈਪਾਂ ਮੇਰੇ ਜੋੜਾਂ ਦੀ ਮੇਰੇ ਜੋੜਾਂ ਦੀ
ਮੂੰਹ 'ਚ ਕੱਢਾਂਗੇ
ਜੇ ਫਾੜੀ ਜੇ ਫਾੜੀ
ਜ਼ਿੰਮੇਵਾਰੀ, ਟੈਂਕਾਂ ਦੀ ਤਾਂ ਟੈਂਕਾਂ ਦੀ ਜ਼ਿੰਮੇਵਾਰੀ।
ਤੇਰੀ ਭੈਣ ਦੀ ਟੰਗੀ।
ਵੱਜ ਗਈ ਨਾ ਕਿਤੇ ਗੂੰ ਵੀ ਇੱਧਰ ਉੱਧਰ ਆੜਾ, ਤੇਰਾ ਗਲਾ ਫੜਾਂਗੇ।
ਹਾਂ
ਫਾੜੀਆਂ ਨੂੰ ਕੰਜਰ ਕੀ ਗੱਲ, ਸਬਜ਼ੀ ਬਣਾਇਆ ਕਰੋਗੇ, ਫਾੜੀਆਂ ਤਾਂ ਬਾਹਰੇ ਜਾਣਗੀਆਂ।
ਮੈਂ ਨੀ ਫਾੜੀਆਂ ਖਰਾਬ ਕਰਨੀਆਂ, ਮੈਂ ਨੀ ਲੱਕੜ ਕਹਿੰਦੇ ਕਰਨੀਆਂ ਕਰਾ ਕਰਦੇ।
ਲੈ ਮੈਂ ਡਿਸਕੋ ਲਿਆ ਨਾਲ, ਠੀਕ ਹੈ? ਚਾਬੀ ਤੇ ਮੋਟਰਸਾਈਕਲ ਖੜੇ ਦੇਣੀ ਹੈ। ਪੂਰੀ ਦਮ ਜੜ ਗਿਆ ਬਈ ਸਾਨੂੰ ਲੱਗੇ ਮੁੰਡਿਆਂ ਦੀ ਬੱਸ ਤੋਂ ਬਾਹਰ ਕੰਮ, ਆਪਣੇ ਬੱਸ ਤੋਂ ਬਾਹਰ ਹੋ ਗਿਆ। ਮੇਰਾ ਮੈਟ ਖਾਨਾ ਬੁਰਾ ਹੀ ਲਵੇ, ਇੱਟਾਂ ਰੋੜੇ ਟਿੱਟੜੀਆਂ ਰੋੜੇ ਇਕੱਠੇ ਕਰਦੇ ਕਰਦੇ ਲਾਉਂਦੇ ਲਾਉਂਦੇ ਬਾਈ ਝੱਗੋ ਝੱਗ ਹੋ ਗਏ ਮੁੰਡੇ, ਐਂ ਲੱਗੇ ਝੱਗ ਡੇਗਣ। ਸਾਡੇ ਸੋਨੀ ਹੁਰੀ ਜਵਾਬ ਦੇ ਗਏ, ਇਹਨਾਂ ਦੀ ਦੇਹਾਂ ਬੱਜਰ ਵਰਗੇ ਦੇਹਾਂ ਮਿੱਟੀ ਹੋ ਗਈਆਂ ਓਏ। ਬਿੱਲੇ ਰਾਮ, ਕੀ ਕਰੀ ਤੂੰ ਆਹ ਹੈ ਸੋਨੀ? ਬਿੱਲੇ ਰਾਮ ਕਿਵੇਂ ਐ?
ਹਾਂ, ਵਧੀਆ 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 ਸੈੱਟ।
ਸੱਟ ਹੈ? ਹਾਂ ਮਾਮਾ, ਚੱਲ ਗੁਰੀ ਪਲੰਬਰ, ਕਦੇ ਬਾਹਰ ਕਦੇ ਅੰਦਰ। ਚਲੋ ਚਲੋ ਬਈ, ਦਮ ਲੈ ਲਓ, ਦਸ ਮਿੰਟ ਨੇ ਬਸ ਤੁਹਾਨੂੰ, ਦਸ ਮਿੰਟ ਵੱਧ ਨਹੀਂ। ਦੁਪਹਿਰਾ ਪੂਰਾ ਢਾਲ ਕੇ ਮੁੰਡੇ ਦਸ ਪੰਦਰਾਂ ਮਿੰਟ ਅੱਧਾ ਘੰਟਾ ਦਮ ਲੈ ਕੇ।
ਪਤਾ ਕੀ ਗੱਲ ਹੈ ਬਾਬੇ, ਹਰੇਕ ਬੰਦਾ ਕਹਿੰਦਾ ਕਿ ਮੈਂ ਸਵਾਦ ਨਹੀਂ ਆਇਆ ਵੀਡੀਓ ਦੇਖ ਕੇ।
ਕੀ ਹੈ?
ਉਹਦੇ ਦੇਖੀ ਕਿੰਨੇ ਤਿਆਰੀ ਲੱਗ ਰਹੇ ਕਰਨ, ਲਾਈਕ ਵੀ ਨਹੀਂ ਕਰਦੇ, ਅਨਲਾਈਕ ਕਰ ਦਿੰਦੇ ਨੇ।
ਬਾਬੇ ਘਰ ਘਰ ਤਿਆਰ ਲੱਗ ਰਿਹਾ ਕਰਨਾ ਆਪਦਾ ਬਾਬੇ, ਸਾਰਾ ਸਿਸਟਮ ਆ।
ਆ ਯਾਰ
ਡੱਕ ਡੁੱਕ ਦੱਬੇ ਦਾ ਦੇਖੋ, ਸਪਲਾਈ ਸਾਰੀ
ਪਾਣੀ ਆਂਦੀ
ਹੈ।
ਕੀ ਪਤਾ ਲੱਗਾ।
ਬੰਨ ਪਾਣੀ ਨਾ ਜਾਵੇ ਕਿਸੇ ਪਾਸੇ। ਬਿੱਲੇ ਰਾਮ ਕੱਪੜੇ ਵਰ ਰਿਹਾ, ਬੰਨ ਲਾਇਆ ਬਈ ਡੱਕ ਦੱਬਣ ਰੇ। ਓਏ ਉੱਠਿਆ ਲਾਡੂ। ਹਾਂ ਐਨ ਪੈਂਦੇ ਐਨ ਆਣਗੇ ਤੇ ਕੰਮ ਨਿਬੜ ਜਾਂਦੇ ਕਿ ਫੇਰ ਆਉਂਦੇ ਨੇ ਗੱਲ ਨੂੰ।
ਆਹ
ਕੋਈ ਐ ਨਹੀਂ ਆਏ ਨੇ ਕਿ ਘੰਟਾ ਪਹਿਲਾਂ ਸੁਨੇਹਾ ਜੀ ਤੜਕੇ ਨੌ ਨੂੰ ਵਜੇ ਕੰਮ ਧੰਦਾ ਕਰਾ ਦੇ ਕੋਈ ਸੇ ਸੱਦਾ।
ਬਾਈ ਤੁਸੀਂ ਕਿਹੜਾ ਸੱਦਾ ਪਾਇਆ ਦੀ ਬਣਾਣਾ ਨਾ ਯਾਰ, ਕਹਿਣਾ ਨਹੀਂ ਚਾਹੀਦਾ ਯਾਰ ਜਾਗਰ
ਹੁਣ ਤੁਹਾਨੂੰ ਪਤਾ ਨਹੀਂ ਹੈਗਾ ਬਈ ਆਪਣਾ ਕੰਮ ਚੱਲ ਰਿਹਾ ਸਿਸਟਮ ਜਦੋਂ ਉਹ ਜਿਹਦੇ ਕੰਮ ਨਿਬੜ ਅਸੀਂ ਵੀਰਾਂ ਦੀ ਪੇਟੀ ਵੰਡਾਂਗੇ ਤੇ ਚਾਰ ਪੰਜ ਸੱਤਾਂ ਫਿਰ ਉਹ ਦੇਖੀ, ਉਹ ਦੇਖ ਕਿਆ
ਹੈ। ਫੇਰ ਉਹ ਤਾਂ ਉਦੋਂ ਅਸੀਂ ਆਪੇ ਆ ਜਾਂਗੇ, ਉਹਦਾ ਪਤਾ ਲੱਗ ਜੂਗਾ
ਦੀ ਟੰਗੀ ਬੰਦੇ ਵਾਲੀ ਗੱਲ ਆ ਕੋਈ ਯਾਰ।
ਹੈਂ।
ਹਾਂ ਆ ਮਿੱਟੀ ਜਾਂਦੀ ਨੇ ਇਸ ਪਾਸੇ, ਖੱਬਲ ਉਹ ਲਾ ਦੀ ਅੰਗਰੇਜ਼ੀ ਕਾ ਲੈ ਕੇ ਦੇ ਉੱਪਰ ਹਨਾ।
ਹਾਂ।
ਆ ਖੱਬਲ ਦਾ ਤੰਗ ਕਰੂਗਾ ਭਾਂ ਦਾ, ਇਹਦਾ ਜੜਾਂ ਡੂੰਘੀਆਂ ਜਾਣਗੀਆਂ ਦੀਆਂ ਤਣਾ ਹਨਾ।
ਇਹਦੇ ਨਾਲ ਹੀ ਲਾ ਯਾਰ,
ਅੰਗਰੇਜ਼ੀ ਕਾ ਲੈਣੇ ਉੱਥੋਂ ਲਿਆ ਕੇ, ਅੰਗਰੇਜ਼ੀ ਕਾ ਇੱਥੇ ਲਾ ਦਿੰਦੇ ਆ,
ਨਾਲ ਹੀ ਲੱਗ ਦੱਸ ਬਸ ਨਾਲ ਲੱਗ।
ਠੀਕ ਹੈ।